ਹੱਤਿਆਵਾਂ ਕਰਾਉਂਦੇ ਆ ਜਾਂ ਕੋਈ ਕਿਸੇ ਤੋਂ ਡਰਾਉਣਾ ਧਮਕਾਉਣਾ, ਉਹ ਸਾਰੇ ਇਕੱਠੇ ਹੋ ਗਏ ਸੀਗੇ ਕਿ ਕਈ ਡਰੋਨਾਂ ਦੇ ਵਿੱਚੋਂ ਸਾਨੂੰ ਚਿੱਟਾ ਵੀ ਮਿਲਿਆ, ਪੈਸੇ ਵੀ ਮਿਲੇ, ਪਿਸਟਲ ਵੀ ਮਿਲਿਆ। ਸੋ ਇਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਆਪਾਂ ਜਿਹੜੇ ਡਰੋਨ ਨੇ ਜੇ ਉਧਰੋਂ ਉੱਡਣ ਹੀ ਨਾ ਦੇਈਏ, ਜਿਹੜੇ ਡਰੋਨ ਨੇ ਜੇ। ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਸ਼੍ਰੀ ਤਰਨਤਾਰਨ ਸਾਹਿਬ, ਆਲੇ ਦੁਆਲੇ ਦੇ ਇਲਾਕੇ ਦੇ, ਸ੍ਰੀ ਅੰਮ੍ਰਿਤਸਰ ਸਾਹਿਬ ਇਲਾਕੇ ਦੇ ਸਾਰੇ ਪੱਤਰਕਾਰ ਵੀਰ, ਸੋਸ਼ਲ ਮੀਡੀਆ, ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਨੂੰ, ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਛੋਟੇ ਸੱਦੇ ਤੇ ਤੁਹਾਡਾ ਇੱਥੇ ਆਉਣਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਕੋਈ ਬਹੁਤਾ ਵੱਡਾ ਫੰਕਸ਼ਨ ਨਹੀਂ ਅਸੀਂ ਰੱਖਿਆ। ਤੁਸੀਂ ਸ਼ਾਇਦ ਸਾਡੇ ਤੋਂ ਪਹਿਲਾਂ ਕਵਰ ਕਰ ਚੁੱਕੇ ਹੋਵੋਗੇ, ਜਾਂ ਜੇ ਨਹੀਂ ਕੀਤਾ ਤਾਂ ਇਸ ਤੋਂ ਬਾਅਦ ਤੁਹਾਨੂੰ ਉਹ ਸਾਰਾ ਜਿਹੜਾ ਡਿਟੇਲ ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ। ਪੰਜਾਬ ਸਰਕਾਰ ਆਪਣੇ ਖਰਚੇ ਤੇ ਇਹ ਜਿਹੜੇ ਐਂਟੀ ਡਰੋਨ ਸਿਸਟਮ ਹੈ, ਬਿਲਕੁਲ ਲੇਟੈਸਟ, ਉਹ ਲਾਂਚ ਕਰ ਰਹੀ ਹੈ, ਜਿਹਦੇ ਵਿੱਚ ਅਸੀਂ BSF ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ ਸੈਕੰਡ ਲਾਈਨ ਆਫ ਡਿਫੈਂਸ, ਉੱਥੇ ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ। ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ। ਕਿਉਂਕਿ ਪਿਛਲੇ ਦਿਨੀਂ ਤੁਸੀਂ ਆਪਣੇ ਕੈਮਰੇ ਰਾਹੀਂ ਵੀ ਕਵਰ ਕੀਤਾ ਹੋਣਾ, ਬਹੁਤ ਸਾਰਾ ਇਸ ਤਰ੍ਹਾਂ ਦਾ ਮਟੀਰੀਅਲ ਜੋ ਗੜਬੜੀ ਫੈਲਾਉਣ ਵਾਲਾ ਜਾਂ ਨਸ਼ੇ ਜਾਂ ਫਿਰ, ਕਿਉਂਕਿ ਤਿੰਨ ਚਾਰ ਇਕੱਠੇ ਹੋ ਗਏ ਸੀਗੇ, ਸਮਗਲਰ ਨਾਲ ਪੈਸੇ ਵੀ ਭੇਜਣੇ, ਕੋਈ ਜਿਹੜੇ ਹੱਤਿਆਵਾਂ ਕਰਾਉਂਦੇ ਆ ਜਾਂ ਕੋਈ ਕਿਸੇ ਤੋਂ ਡਰਾਉਣਾ ਧਮਕਾਉਣਾ, ਉਹ ਸਾਰੇ ਇਕੱਠੇ ਹੋ ਗਏ ਸੀਗੇ ਕਿ ਕਈ ਡਰੋਨਾਂ ਦੇ ਵਿੱਚੋਂ ਸਾਨੂੰ ਚਿੱਟਾ ਵੀ ਮਿਲਿਆ, ਪੈਸੇ ਵੀ ਮਿਲੇ, ਪਿਸਟਲ ਵੀ ਮਿਲਿਆ। ਸੋ ਇਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਆਪਾਂ ਜਿਹੜੇ ਡਰੋਨ ਨੇ ਜੇ ਉਧਰੋਂ ਉੱਡਣ ਹੀ ਨਾ ਦੇਈਏ, ਜਿਹੜੇ ਡਰੋਨ ਨੇ ਜੇ ਉਹਨਾਂ ਨੂੰ ਇੱਥੇ ਆਪਣੇ ਕੰਟਰੋਲ 'ਚ ਲੈ ਕੇ ਲਾ ਲਈਏ, ਇੱਥੇ ਕਲੈਕਸ਼ਨ ਵਾਲਾ ਕੋਈ ਬੰਦਾ ਨਾ ਰਹੇ। ਇੱਥੇ ਕੋਈ ਪਿਸਟਲ ਚੱਕਣ ਆਊਗਾ ਤਾਂ ਹੀ ਉਹ ਭੇਜਣਗੇ ਉਹ। ਇੱਥੇ ਕੋਈ ਚਿੱਟੇ ਦਾ ਪੈਕੇਟ ਚੱਕਣ ਆਊਗਾ ਤਾਂ ਹੀ ਉਹ ਉਧਰੋਂ ਭੇਜਣਗੇ ਨਾ। ਜੇ ਕੋਈ ਹਿੰਮਤ ਕਰੂਗਾ ਤਾਂ ਸਾਡੀ ਪੁਲਿਸ ਦੀ ਉਹ ਤੇ ਨਿਗਾਹ ਰਹੂਗੀ ਤੇ ਉਹਨੂੰ ਅਸੀਂ ਗ੍ਰਿਫਤਾਰ ਕਰਾਂਗੇ। ਬੜੀ ਲੋੜ ਸੀ, ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ, 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ। ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ, ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ। ਹੋਰ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਜ਼ਿਆਦਾ ਜਿਹੜਾ ਐਕਟੀਵਿਟੀ ਵਧਾਵਾਂਗੇ ਐਂਟੀ ਡਰੋਨ ਸਿਸਟਮ ਦੀ। ਗ੍ਰਹਿ ਮੰਤਰਾਲੇ ਕੋਲੇ ਪ੍ਰਵਾਨਗੀ ਵਾਸਤੇ ਫਾਈਲਾਂ ਗਈਆਂ ਹੋਈਆਂ ਨੇ, ਇਹਦੀ ਪ੍ਰਵਾਨਗੀ ਸਾਡੇ ਕੋਲੇ ਆ ਗਈ ਹੈ, ਇਸੇ ਕਰਕੇ ਅੱਜ ਲਾਂਚਿੰਗ ਹੈ। ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਨੈਸ਼ਨਲ ਕਨਵੀਨਰ ਨੇ ਕਿ ਸਾਡੀ ਪਾਰਟੀ ਦਾ ਇੱਕੋ ਹੀ ਮੈਨੀਫੈਸਟੋ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਕਾਇਮ ਰੱਖਣੀ ਹੈ, ਲੋਕਾਂ ਦੀ ਜਾਨ ਸੁਰੱਖਿਆ ਜਿਹੜੀ ਹੈ ਉਹਦੀ ਰਾਖੀ ਕਰਨੀ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਹੋਇਆ ਉਹਦੇ ਵਿੱਚ ਇਹ ਬਹੁਤ ਵੱਡਾ ਰੋਲ ਅਦਾ ਕਰਨਗੇ ਇਹ ਜਿਹੜੇ ਐਂਟੀ ਡਰੋਨ ਸਿਸਟਮ ਹੈ। ਤੇ ਬਹੁਤ ਸਾਰਾ ਸਹਿਯੋਗ ਮਿਲ ਰਿਹਾ ਪੰਜਾਬ ਦੇ ਲੋਕਾਂ ਵੱਲੋਂ, ਪੰਚਾਇਤਾਂ ਵੱਲੋਂ, ਐਨਜੀਓਜ਼ ਵੱਲੋਂ। ਤੇ ਨਸ਼ੇ ਦੀ ਜਿਹੜੀ ਐਕਟੀਵਿਟੀ ਲਾ ਲਓ ਜਾਂ ਉਹਦੀ ਮੂਵਮੈਂਟ ਲਾ ਲਓ, ਉਹਦੇ ਵਿੱਚ ਬਹੁਤ ਜ਼ਿਆਦਾ ਕਮੀ ਆਈ ਹੈ। ਕੋਈ ਲੁਕ ਛਿਪ ਕੇ ਕਿਤੇ ਹੁੰਦਾ ਹੋਊਗਾ, ਮੈਂ ਨਹੀਂ ਕਹਿੰਦਾ ਕਿ ਸਾਰਾ ਖਤਮ ਹੋ ਗਿਆ, ਪਰ ਜਿਹੜਾ ਸ਼ਰੇਆਮ ਗੁੰਡਾਗਰਦੀ ਜਾਂ ਸ਼ਰੇਆਮ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਸੀ, ਉਹ ਤੇ ਬਿਲਕੁਲ ਕੰਟਰੋਲ ਹੋ ਗਿਆ। ਅਸੀਂ ਆਪ ਖੁਦ ਸਕੂਲਾਂ 'ਚ ਜਾ ਜਾ ਕੇ ਵੀ ਅਸੀਂ ਚੈੱਕ ਕੀਤਾ। ਪਿੱਛੇ ਜਿਹੇ ਅਰਨੀਵਾਲਾ ਫਾਜ਼ਿਲਕਾ ਜ਼ਿਲ੍ਹੇ 'ਚ ਸਕੂਲ ਆਫ ਐਮੀਨੈਂਸ, ਉੱਥੇ ਅਸੀਂ ਲਾਂਚ ਕੀਤਾ ਹੈ 9ਵੀਂ ਤੇ 12ਵੀਂ ਦੇ ਸਟੂਡੈਂਟਾਂ ਨੂੰ ਯੁੱਧ ਨਸ਼ਿਆਂ ਵਿਰੁੱਧ ਇੱਕ ਸਿਲੇਬਸ ਜਿਹੜਾ ਸਿਲੇਬਸ ਦੇ ਰੂਪ ਦੇ ਵਿੱਚ ਪੜ੍ਹਾਇਆ ਜਾਊਗਾ।
ਉਹਦੇ ਚ 3068 ਸਕੂਲ ਜਿਹੜੇ ਨੇ ਪੰਜਾਬ ਦੇ, ਜਿਹਦੇ ਚ 8 ਲੱਖ ਵਿਦਿਆਰਥੀ ਸਰਕਾਰੀ ਸਕੂਲ, ਉਹਨਾਂ ਨੂੰ ਇਹ ਦੱਸਿਆ ਜਾਊਗਾ ਕਿ ਇਹਨੂੰ ਤੁਸੀਂ ਮਜ਼ਾਕ ਮਜ਼ਾਕ 'ਚ ਵੀ ਨਾ ਕਿਤੇ ਐਡਿਕਸ਼ਨ ਇਹਦੀ ਲਾ ਲਿਓ ਕਿ ਕੋਈ ਗੱਲ ਨਹੀਂ, ਇੱਕ ਅੱਧੀ ਵਾਰੀ ਨਾਲ ਕੀ ਹੁੰਦਾ, ਬਾਅਦ ਛੱਡ ਦਾਂਗੇ। ਇਹ ਇੱਕ ਐਸਾ ਜ਼ਹਿਰ ਹੈ ਜਿਹੜਾ ਇੱਕ ਵਾਰੀ ਸਰੀਰ ਚਲਾ ਗਿਆ, ਮੁੜ ਕੇ ਛੱਡਿਆ ਨਹੀਂ ਜਾਂਦਾ। ਕਈ ਵਾਰੀ ਉਮਰ ਐਸੀ ਹੁੰਦੀ ਹੈ, ਉਹ ਇੱਕ ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਹੈ, ਯਾਰੀ ਦੋਸਤੀ ਦੀ ਸਹੁੰ ਖਵਾ ਕੇ ਕਰ ਦਿੰਦੇ ਨੇ, ਤੈਨੂੰ ਯਾਰੀ ਦੋਸਤੀ ਦੀ ਸਹੁੰ ਤੂੰ ਲਾ ਕੇ ਤਾਂ ਦੇਖ ਇੱਕ ਵਾਰੀ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇਸ ਵਕਤ ਅਸੀਂ ਵੱਡੇ ਵੱਡੇ ਤਸਕਰ ਤਾਂ ਫੜ ਹੀ ਰਹੇ ਹਾਂ, ਉਹਨਾਂ ਦਾ ਜੇਲ੍ਹਾਂ 'ਚ ਭੇਜਿਆ ਜਾ ਰਿਹਾ ਹੈ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾ ਰਹੀਆਂ ਨੇ, ਡਿਮੋਲਿਸ਼ ਕੀਤੀਆਂ ਜਾ ਰਹੀਆਂ ਨੇ। ਜਿਹੜੇ ਐਡਿਕਟਡ ਹੋ ਗਏ, ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿੰਦੇ ਹਾਂ, ਅਸੀਂ ਉਹਨਾਂ ਨੂੰ ਤਸਕਰ ਨਹੀਂ ਕਹਿੰਦੇ। ਉਹਨਾਂ ਨੂੰ ਅਸੀਂ ਓਟ ਸੈਂਟਰ ਜਾਂ ਰੀਹੈਬ ਸੈਂਟਰਾਂ ਦੇ ਵਿੱਚ ਲਿਜਾ ਕੇ, ਉਹਨਾਂ ਨੂੰ ਜਿਹੜਾ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਲਿਜਾ ਕੇ ਉਹਨਾਂ ਦਾ ਇਲਾਜ ਕਰਾ ਕੇ, ਉਸ ਤੋਂ ਬਾਅਦ ਉਹਨਾਂ ਨੂੰ ਸਕਿਲਿੰਗ, ਉੱਥੇ ਕੰਪਿਊਟਰ ਸਿੱਖ ਲੈਣ, ਉੱਥੇ ਉਹ ਕੋਈ ਹੋਰ ਇਸ ਤਰ੍ਹਾਂ ਦਾ ਕੰਮ ਸਿੱਖ ਲੈਣ, ਤਾਂ ਕਿ ਉਹ ਬਾਹਰ ਆ ਕੇ ਸਮਾਜ ਦੇ ਵਿੱਚ ਇੱਕ ਆਪਣੇ ਆਪ ਨੂੰ ਕੱਟਿਆ ਨਾ ਸਮਾਜ ਨਾਲੋਂ ਸਮਝਣ। ਉਹ ਕਿਸੇ ਨਾ ਕਿਸੇ ਸਕਿੱਲ ਦੇ ਵਿੱਚ ਸਪੈਸ਼ਲਿਸਟ ਹੋਣਗੇ ਤਾਂ ਉਹ ਆਪਣਾ ਕੰਮਕਾਰ ਕਰਨ ਲੱਗ ਜਾਣ, ਕਿਉਂਕਿ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਤੇ ਨਾਲ ਨਾਲ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਹੜੀ ਅਗਲੀ ਪੀੜ੍ਹੀ ਸਾਡੀ ਆ ਰਹੀ ਹੈ, ਉਹਦੇ ਵਿੱਚ ਘੱਟੋ ਘੱਟ ਅਸੀਂ ਰੋਕ ਲਾਈਏ, ਸਾਨੂੰ ਹੋਰ ਨਾ ਅੱਗੇ ਮਿਲਣ ਕਿ ਸਕੂਲਾਂ ਕਾਲਜਾਂ ਚੋਂ ਸਾਨੂੰ ਹੋਰ ਵੀ ਜਿਹੜੇ ਬੱਚੇ ਐਡਿਕਟਡ ਮਿਲ ਰਹੇ ਨੇ। ਸੋ ਉਹ ਇਹ ਜਿਹੜਾ ਸਿਲੇਬਸ ਵਾਲਾ ਜਿਹੜਾ ਕੀਤਾ ਲਾਂਚ, ਉਹਦੇ ਵਿੱਚ ਡੀ ਐਡਿਕਸ਼ਨ ਦੇ ਸਪੈਸ਼ਲਿਸਟ ਵਿਗਿਆਨੀ ਉਹ ਆਨਲਾਈਨ ਵੀ ਤੇ ਸਕੂਲਾਂ ਜਾ ਕੇ ਵੀ ਉਹ ਲੈਕਚਰ ਦੇਣਗੇ। ਔਰ ਬੱਚਿਆਂ ਨੂੰ ਅਸੀਂ ਪੁੱਛਿਆ ਸੀਗਾ, ਉਹ ਕਹਿੰਦੇ ਸਾਨੂੰ ਇਹਦਾ ਬਹੁਤ ਫਾਇਦਾ ਹੋਣ ਵਾਲਾ ਹੈ ਕਿ ਸਾਨੂੰ ਪਤਾ ਲੱਗ ਜਾਊਗਾ, ਸਾਨੂੰ ਹਜੇ ਤੱਕ ਇਹ ਪਤਾ ਨਹੀਂ ਹੈਗਾ ਕਿ ਇਹਦੇ ਤੋਂ ਬਚਿਆ ਕਿਵੇਂ ਜਾ ਸਕਦਾ ਹੈ। ਸੋ ਅੱਜ ਪੰਜਾਬ ਪੁਲਿਸ ਨੂੰ ਮੈਂ, ਡੀਜੀਪੀ ਸਾਹਿਬ ਖੜੇ ਨੇ, ਚੀਫ ਸੈਕਟਰੀ ਸਾਹਿਬ ਖੜੇ ਨੇ, ਸਾਰੇ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਖੜੇ ਨੇ, ਜਿਹੜੇ ਹਰ ਰੋਜ਼ ਇਹੋ ਜਿਹੇ ਜਿਹੜੇ ਸਮਾਜ ਦੇ ਵਿਰੋਧੀ ਅਨਸਰ ਨੇ, ਉਹਨਾਂ ਨਾਲ ਟਾਕਰਾ ਹੁੰਦਾ ਉਹਨਾਂ ਦਾ। ਅੱਜ ਇਹਨਾਂ ਨੂੰ ਇੱਕ ਤਾਕਤ ਮਿਲੂਗੀ ਕਿ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਗਰੰਟੀ ਦਿੱਤੀ ਹੋਈ ਹੈ ਜਾਂ ਸਹੁੰ ਚੁੱਕੀ ਹੋਈ ਹੈ, ਅਸੀਂ ਉਹਨੂੰ ਅੱਗੇ ਵਧਾਵਾਂਗੇ। ਤੇ ਅਸੀਂ ਆਉਣ ਵਾਲੇ ਸਮੇਂ 'ਚ ਜਿਸ ਤਰੀਕੇ ਨਾਲ ਚੱਲ ਰਿਹਾ ਕੰਮ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ। ਬਦਕਿਸਮਤੀ ਦੀ ਗੱਲ ਇਹ ਹੈ ਕਿ 2009 ਤੱਕ ਜੇ ਡਾਟਾ ਕੱਢੀਏ, ਕੋਈ ਲਗਭਗ 1000 ਬੱਚਾ ਸੀਗਾ ਜਿਹੜਾ ਐਡਿਕਟਡ ਸੀ 2009 ਤੱਕ। ਉਸ ਤੋਂ ਬਾਅਦ 2015 ਤੱਕ ਮਤਲਬ।